ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਪੰਜਾਬੀਓ ਦੁਨੀਆ ਭਰ ਚ ਵਸਦੇ ਸਾਰਿਆਂ ਨੂੰ ਮੈਂ ਇਹ ਇੱਕ ਇੰਪੋਰਟੈਂਟ ਇਸ਼ੂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਤੁਸੀਂ ਸਾਰੇ ਜਾਣਦੇ ਹੋ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਵਿਧਾਨ ਸਭਾ ਦੀ ਆਪਣੀ ਸੀਟ ਵੀ ਹਾਰ ਚੁੱਕਾ ਔਰ ਇਹਦੇ ਨਾਲ ਸਸੋਡਿਆ ਵਗੈਰਾ ਸਾਰੇ ਹਾਰ ਚੁੱਕੇ ਜਦੋਂ ਕੋਈ ਬੰਦਾ ਕੋਈ ਵਿਅਕਤੀ ਜ਼ਿੰਦਗੀ 'ਚ ਹਾਰਦਾ ਤੇ ਉਹ ਤੋਂ ਸਬਕ ਲੈਣਾ ਚਾਹੀਦਾ ਵਾ ਕਿ ਮੈਂ ਅੰਦਰ ਝਾਤ ਮਾਰਨੀ ਚਾਹੀਦੀ ਕਿ ਮੈਂ ਕਿਹੜੀਆਂ-ਕਿਹੜੀਆਂ ਗਲਤੀਆਂ ਕੀਤੀਆਂ ਜਿਹਦੇ ਕਰਕੇ ਲੋਕਾਂ ਨੇ ਮੈਨੂੰ ਅ ਆਪਣੀ ਸੀਟ ਤੋਂ ਨਕਾਰ ਦਿੱਤਾ ਹੈ ਗਲਤੀਆਂ ਸਪਸ਼ਟ ਨੇ ਕਿ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਆਮ ਆਦਮੀ ਆ ਅਸੀਂ VIP ਕਲਚਰ ਹਟਾਵਾਂਗੇ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ ਘਰ ਨਹੀਂ ਲਵਾਵਾਂਗੇ ਚਲੋ ਬਾਕੀ ਗੱਲਾਂ ਮੈਂ ਤੁਹਾਡਾਂ ਬਾਅਦ ਕਰਦਾ ਪਹਿਲਾਂ ਦੀ ਕੱਲ ਅਰਵਿੰਦ ਕੇਜਰੀਵਾਲ ਪੰਜਾਬ ਚ ਆਇਆ ਆ ਅਖੋਤੀ ਕੋਈ ਵਿਪਾਸਨਾ ਕਰਨ ਵਾਸਤੇ ਮੈਡੀਟੇਸ਼ਨ ਕਰਨ ਵਾਸਤੇ ਹੁਸ਼ਾਰਪੁਰ ਦਾ ਪੁਆਇੰਟ ਚੁਣਿਆ ਗਿਆ ਇਸ ਵਾਰ ਹੁਸ਼ਾਰਪੁਰ ਦੇ ਕਿਸੇ ਇੰਟੀਰੀਅਰ ਵਿੱਚ ਕੋਈ ਰੈਸਟ ਹਾਊਸ ਆ ਸਰਕਾਰੀ ਉੱਥੇ ਇਹਨੇ ਪਹੁੰਚਣਾ ਸੀ ਕੱਲ ਰਾਤ ਔਰ ਜਿਹੜਾ ਬੰਦਾ ਹਾਰਿਆ ਹੋਇਆ ਵਾ ਜਿਹੜਾ ਕੋਈ ਨਾ ਐਮਐਲਏ ਆ ਨਾ ਕੋਈ ਮਨਿਸਟਰ ਆ ਨਾ ਕੋਈ ਚੀਫ ਮਨਿਸਟਰ ਆ ਤੁਸੀਂ ਇੱਕ ਵਾਰ ਦੇਖੋ ਕਿ ਪੰਜਾਬ ਦੀ ਸਰਕਾਰ ਉਹਦੇ ਤੇ ਕਿੰਨਾ ਸਰਕਾਰੀ ਅਮਲਾ ਲਾ ਕੇ ਖਰਚ ਕਰ ਰਹੀ ਆ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਰਬਾਦ ਕਰਦੀ ਇੱਕ ਵਾਰੀ ਆ ਵੀਡੀਓ ਵੈਸੇ ਚੱਲ ਚੁੱਕੀ ਕਾਫੀ ਪਰ ਤੁਸੀਂ ਦੇਖੋ ਇੱਕ ਵਾਰ ਤੁਹਾਨੂੰ ਮਾਇਕ ਸ਼ਾਇਦ ਨਹੀਂ ਲੱਗਦਾ ਹੋਗਾ ਉਹਨੇ ਕਿਹਾ ਹੋ ਗਿਆ ਕੇਜਰੀਵਾਲਡ ਔਰ ਇਹ ਸਾਰਾ ਗੱਡੀਆਂ ਦਾ ਕਾਫਲਾ ਲਗਭਗ ਜਿਨ੍ਹਾਂ ਨੇ ਮੈਨੂੰ ਇਹ ਵੀਡੀਓ ਭੇਜੀ ਆ ਉਹਨਾਂ ਨੇ ਗਿਣੀਆਂ ਖੜ ਕੇ ਉੱਥੇ ਉਹਨਾਂ ਨੇ ਕਿਹਾ 34 ਗੱਡੀਆਂ ਦਾ ਕਾਫਲਾ 34 ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਕੇਜਰੀਵਾਲ ਲੈ ਕੇ ਹਲੇ ਵਿਪਾਸਨਾ ਕਰਨ ਆਇਆ ਉੱਥੇ ਸ਼ਾਂਤੀ ਲੱਭਣ ਆਇਆ ਪੰਜਾਬ ਦੇ ਵਿੱਚ 34 ਗੱਡੀਆਂ ਸਰਕਾਰੀ ਅਮਲਾ ਪੰਜਾਬ ਪੁਲਿਸ ਦਾ ਲੈ ਕੇ ਮੈਂ ਸਮਝਦਾ ਇਹਨਾਂੋਂ ਜ਼ਿਆਦਾ ਸ਼ਰਮ ਦੀ ਗੱਲ ਭਗਵੰਤ ਮਾਨ ਵਾਸਤੇ ਔਰ ਇਹਨਾਂੋਂ ਜ਼ਿਆਦਾ ਸ਼ਰਮ ਦੀ ਗੱਲ ਕੇਜਰੀਵਾਲ ਵਾਸਤੇ ਜਿਹੜਾ ਜਿਹਦੀ ਕੋਈ ਐਨਟਾਈਟਲਮੈਂਟ ਨਹੀਂ ਗਈ ਔਰ ਯਾਦ ਰਹੇ ਕਿ ਜਿਹੜਾ ਸ਼ੀਸ਼ ਮਹਿਲ ਦਾ ਮਸਲਾ ਉੱਠਿਆ ਦਿੱਲੀ ਦੇ ਵਿੱਚ ਜਿਹੜਾ ਇਹਨੇ ਸਰਕਾਰੀ ਘਰ ਤੇ ਉਤੇ ਕਰੋੜਾਂ ਰੁਪਏ ਖਰਚੇ ਉਹਦੇ ਕਰਕੇ ਦੀ ਹਾਰ ਹੋਈ ਆ ਸ਼ਰਾਬ ਦੇ ਘਟਾਲੇ ਦੇ ਕਰਕੇ ਹਾਰ ਹੋਈ ਆ ਲੇਕਿਨ ਆਪਾਂ ਕੋਈ ਸਬਕ ਨਹੀਂ ਸਿੱਖਣਾ ਔਰ ਇੱਥੇ ਹੀ ਬਸ ਨਹੀਂ ਇਹ ਬੈਕ ਡੋਰ ਰਾਹੀਂ ਪੰਜਾਬ ਨੂੰ ਹੁਣ ਚਲਾਉਣਾ ਚਾਹੁੰਦਾ ਤੁਸੀਂ ਸਾਰਿਆਂ ਨੇ ਉਦੋਂ ਸੁਣ ਲਿਆ ਦੇਖ ਲਿਆ ਕਿ ਜਿਹੜਾ ਮੈਂਬਰ ਪਾਰਲੀਮੈਂਟ ਆ ਸੰਜੀਵ अरोड़ा ਲੁਧਿਆਣੇ ਦਾ ਰਾਜ ਸਭਾ ਦਾ ਉਹਨੂੰ ਇਹਨਾਂ ਨੇ ਨਾਮਿਨੇਟ ਕਰਤਾ ਕਿ ਲੁਧਿਆਣਾ ਵੈਸ ਤੇ ਜਿਮਨੀ ਚੋਣ ਲੜੇਗਾ ਔਰ ਉਹਨੂੰ ਇਹ ਮਨਿਸਟਰ ਬਣਾਉਣਗੇ ਹੁਣ ਪਹਿਲਾ ਕੈਬਿਨੇਟਸ ਲੈਣਗੇ ਤਾਂ ਕਿ ਰਾਜ ਸਭਾ ਦੀ ਸੀਟ ਜਲਦੀ ਅਸਤੀਫਾ ਦੇ ਦੇਵੇ ਤੇ ਕੇਜਰੀਵਾਲ ਨੂੰ ਪੰਜਾਬ ਦੇ ਕੋਟੇ ਚੋਂ ਰਾਜ ਸਭਾ ਭੇਜਣ ਦੀ ਤਿਆਰੀ ਕਰ ਰਹੇ ਹਨ ਲੋਕ ਹੁਸ਼ਾਰਪੁਰ ਬੈਣਾ ਕੋਈ ਵਿਪਾਸਰ ਨਹੀਂ ਗਿਆ ਸਭ ਢੋਂਗ ਤੇ ਡਰਾਮਾ ਤੇ ਇਹ ਫਰਜ਼ੀ ਗੱਲਾਂ ਨੇ ਔਰ ਇੱਥੇ ਬੈਠ ਕੇ ਹੁਣ ਹੁਸ਼ਾਰਪੁਰ ਅਗਲੇ 5-10 ਦਿਨ 15 ਦਿਨ ਕਿ ਮੈਨੂੰ ਕੋਈ ਡਿਸਟਰਬ ਵੀ ਨਾ ਕਰੇ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਪੰਜਾਬ ਤੋਂ ਚਲਾਵੇਗਾ ਅਗਲੀ ਗੱਲ ਜਿਹੜਾ ਪਿਛਲੇ ਦਿਨਾਂ ਚ ਪੁਲਿਸ ਦਾ ਜਿਹੜਾ ਸਾਰਾ ਰੀਵੈਂਪ ਹੋਇਆ ਨਾ ਪੁਲਿਸ ਦੇ ਅਫਸਰਸ ਦੀ ਬਦਲੀਆਂ ਹੋਈਆਂ ਐ ਐਸਐਸਪੀ ਲੈਵਲ ਦੀਆਂ ਐ ਡੀਜੀਪੀ ਲੈਵਲ ਦੀਆਂ ਮੇਰੀ ਜਾਣਕਾਰੀ ਕਰੈਕਟ ਆ ਕਿ ਇਹਨੇ ਦਿੱਲੀ ਇੱਕ 11 ਵਜੇ ਤੋਂ ਲੈ ਕੇ 2 ਵਜੇ ਤੱਕ स्लਾਟ ਰੱਖਿਓ ਹੈ स्लਾਟ ਮਤਲਬ ਕਿ ਟਾਈਮ ਰੱਖਿਆ ਸੀ ਕਿ ਆਹ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਮੈਨੂੰ 11 ਵਜੇ ਤੋਂ 2 ਵਜੇ ਤੱਕ ਅੱਜ ਮਿਲਣਗੇ ਆਹ ਪੰਜ ਛੇ ਜ਼ਿਲ੍ਹਿਆਂ ਦੇ ਅਗਲੇ ਦਿਨ ਮਿਲਣਗੇ ਤੇ ਆਹ ਅਗਲੇ ਦਿਨ ਮਿਲਣਗੇ ਸਾਰੇ ਪੰਜਾਬ ਦੀ ਅਫਸਰਸ਼ਾਈ ਨੂੰ ਉੱਥੇ ਬੁਲਾਇਆ ਗਿਆ ਵਾ ਔਰ ਜਿਹੜੀ ਪਿਛਲੇ ਦਿਨਾਂ ਚ ਕੈਬਨਿਟ ਮੀਟਿੰਗ ਹੋਈ ਆ ਜਿੱਦਾਂ ਜਿਸ ਦੀ ਇਹਨਾਂ ਨੇ ਕੋਈ ਤਸਵੀਰ ਅੰਦਰ ਆਈ ਬਲੀਵ ਉਹ ਦੱਸਿਆ ਗਿਆ ਕਿ ਉਸ ਕੈਬਨਿਟ ਮੀਟਿੰਗ ਵਿੱਚ ਮਨੀਸ਼ ਸੋਡਿਆ ਆਇਆ ਹੋਇਆ ਸੀ ਜਦ ਦਿਨ ਇਹਨਾਂ ਨੇ ਆ ਸ਼ਰਾਬ ਦੀ ਨੀਤੀ ਦਾ ਨਵਾਂ ਨਵੀਂ ਸ਼ਰਾਬ ਨੀਤੀ ਐਲਾਨ ਕੀਤੀ ਨਾ 3 ਸਾਲ ਤੋਂ ਸੁੱਤੇ ਰਹਿਣ ਤੋਂ ਬਾਅਦ ਉਹਦੇ ਵਿੱਚ ਮਨੀਸ਼ ਸੋਡਿਆ ਬੈਠਾ ਸੀ ਜਿਹੜਾ ਹਾਰਿਆ ਹੋਇਆ ਇੱਕ ਐਮਬਲ ਇਹ ਦਿੱਲੀੋਂ ਉਹਦੇ ਵਿੱਚ ਇਹਨਾਂ ਦਾ ਜਿਹੜਾ ਪੀਆ ਵਿਭਗ ਕੁਮਾਰ ਜਿਨੇ ਉਹ ਸੁਆਤੀ ਮਹਲੇਵਾਲ ਨੂੰ ਕੁੱਟਿਆ ਸੀਗਾ ਜੁੱਤੀਆਂ ਦੇ ਨਾਲ ਉਹ ਵੀ ਅੰਦਰ ਬੈਠਾ ਸੀਗਾ ਤੁਸੀਂ ਦੇਖੋ ਇਸ ਸਰਕਾਰ ਦੇ ਕੰਮ ਕੀ ਨੇ ਅੱਛਾ ਅਗਲੀ ਗੱਲ ਇਹ ਬੁਲਡੋਜ਼ਰ ਨਾਲ ਲੋਕਾਂ ਦੇ ਘਰ ਟਾਰ ਰਹੇ ਅੱਜ ਮੈਂ ਇੱਕ ਫੋਟੋ ਸ਼ੇਅਰ ਕੀਤੀ ਆ ਇੱਕ ਨੌਜਵਾਨ ਨਸ਼ੇ ਦੇ ਭੇਟ ਚੜ ਗਿਆ ਜਗਰੌਂ ਹਲਕੇ ਦਾ ਕੀ ਉਹਦਾ ਘਰ ਵੀ ਢਾਉਣਗੇ ਤੁਸੀਂ ਔਰ ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕਰਤਾ ਜਦ ਸੁਪਰੀਮ ਕੋਰਟ ਆਫ ਇੰਡੀਆ ਨੇ ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ ਦੀ ਬੁਲਡੋਜ਼ਰ ਪੋਲਿਟਿਕਸ ਤੇ ਰੋਕ ਲਾਈ ਹੋਈ ਆ ਕਿਉਂਕਿ ਅਕਸਰ ਲਾਅ ਆਫ ਦ ਲੈਂਡ ਕੰਮ ਕਰਦਾ ਨਾ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਆ ਸਾਡੇ ਕੋਲ ਪੁਲਿਸ ਪ੍ਰਣਾਲੀ ਆ ਸਾਡੇ ਕੋਲ ਪ੍ਰੋਸੀਕਿਊਸ਼ਨ ਆ ਉਸ ਤੋਂ ਅੱਗੇ ਜੁਡੀਸ਼ਰੀ ਆ ਤੇ ਫਿਰ ਤਾਂ ਸਾਰਾ ਕੁਝ ਬੰਦ ਕਰ ਦਿਓ ਜੇ ਭਗਵੰਤ ਮਾਨ ਨੇ ਫੈਸਲਾ ਕਰਨਾ ਸਰਪੰਚ ਨੂੰ ਫੋਨ ਲਾ ਲਿਆ ਕੋਈ ਲੁਧਿਆਣਾ ਜ਼ਿਲ੍ਹੇ ਦੇ ਇੱਕ ਸਰਪੰਚ ਨੂੰ ਫੋਨ ਲਾ ਲਿਆ ਕਿ ਜੀ ਆਪ ਘਰ ਦੱਸੋ ਜੀ ਇਹ ਨਸ਼ਾ 베ਚਦਾ ਹਾਂ ਜੀ ਨਸ਼ਾ 베ਚਦਾ ਜੀ ਧਾ ਦਿਓ ਘਰ ਜੀ ਦਾ ਇਸ ਡੈਡ ਤੇ ਰੂਲ ਆਫ ਲਾਅ ਕਿ ਇਸ ਤਰ੍ਹਾਂ ਨਾਲ ਕਾਨੂੰਨ ਚੱਲਦਾ ਅੱਛਾ ਇਹਨਾਂ ਨੇ ਇੱਕ ਕੈਬਨਟ ਸਬ-ਕਮੇਟੀ ਬਣਾਤੀ ਜਿ ਕਿ ਮਨਿਸਟਰ ਸਾਡੇ ਨਾ ਜੀ ਪੰਜ ਮੰਤਰੀ ਨਸ਼ੇ ਦੀ ਡਰਾਈਵ ਨੂੰ ਓਵਰਸਕੀ ਕਰਨ 3 ਸਾਲ ਸੁੱਤੇ ਰਹੇ ਨੇ ਮੇਰੇ ਵਿਰੋ 3 ਸਾਲ ਕੋਈ ਐਕਸ਼ਨ ਨਹੀਂ ਹੋਇਆ ਨਸ਼ੇ ਦੇ ਖਿਲਾਫ ਹੁਣ ਇਹਨਾਂ ਨੂੰ ਕਿਉਂਕਿ ਇਹਨਾਂ ਨੂੰ ਹੁਣ ਕੰਧਾਂ ਦੇ ਲਿਖਿਆ ਨਜ਼ਰ ਆ ਰਿਹਾ ਕਿ ਸਾਡੀ ਹਾਰ ਐ 2027 ਬਹੁਤ ਪੂਰੀ ਤਰ੍ਹਾਂ ਨਾਲ ਤੇ ਫਿਰ ਹੁਣ ਇਹ ਆ ਆ ਬਲਡوزر ਵਾਲੇ ਪਾਸੇ ਤੇ ਤਾਨਾशाही ਦੇ ਪਾਸੇ ਉੱਤਰ ਹੋਏ ਨੇ ਸੁਪਰੀਮ ਕੋ ਫਰਜ਼ ਕਰੋ ਕਿਸੇ ਅ ਅੱਜ ਪੰਦਕ ਤੁਸੀਂ ਕਹਿੰਦੇ ਕਿ ਡਰੱਗਸ ਵਿੱਚ ਉਹ ਇਨਵੋਲਡ ਆ ਤੇ ਉਹਦੇ ਤੇ ਕੇਸ ਚੱਲਦਾ ਕੱਲ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਭਰੀ ਹੋਊਗਾ ਕੀ ਉਹਦਾ ਘਰ ਦੁਬਾਰਾ ਬਣਾ ਕੇ ਦੇਣਗੇ ਮੈਂ ਕੱਲ ਵੀ ਗੱਲ ਕਹੀ ਸੀ ਅੱਛਾ ਅਗਲੀ ਗੱਲ ਗੈਰ ਕਾਨੂੰਨੀ ਮਾਈਨਿੰਗ ਕਿੰਨੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਉਸੇ ਕੋਈ ਸਬ ਕਮੇਟੀ ਨਹੀਂ ਬਣਾਈ ਉਸੇ ਕੋਈ ਜੰਗ ਦਾ ਐਲਾਨ ਨਹੀਂ ਕੀਤਾ ਕਿਉਂਕਿ ਉੱਥੋਂ ਕਮਾਈ ਹੋ ਰਹੀ ਆ ਸਾਰੇ ਪੰਜਾਬ ਦੇ ਵਿੱਚ ਵੱਡੇ ਪੱਤਰ ਦੇ ਉੱਤੇ ਟੋਟਲ ਅਨੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ ਕੰਢੀ ਬੈਲਟ ਵਿੱਚ ਬਹੁਤ ਜ਼ਿਆਦਾ ਗੈਰ ਕਾਨੂੰਨੀ ਮਾਈਨਿੰਗ ਬਲਕਿ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਆ ਉਹਦੇ ਤੇ ਕੋਈ ਜੰਗ ਦਾ ਐਲਾਨ ਨਹੀਂ ਕੀਤਾ ਕਿਉਂਕਿ ਉੱਥੋਂ ਉਹਨਾਂ ਨੂੰ ਕਰੋੜਾਂ ਰੁਪਏ ਸੈਂਕੜੇ ਕਰੋੜਾਂ ਰੁਪਏ ਉਸ ਤੋਂ ਗੈਰ ਕਾਨੂੰਨੀ ਮਾਈਨਿੰਗ ਚ ਇਹਨਾਂ ਨੂੰ ਕਮਾਈ ਹੋ ਰਹੀ ਆ ਮੇਰੇ ਵੀਰੋ ਸੋ ਇਹ ਸਾਰਾ ਢੋਂਗ ਰੱਚਾ ਜਾ ਰਿਹਾ ਪੰਜਾਬ ਦੇ ਵਿੱਚ ਔਰ ਕਾਨੂੰਨ ਸਭ ਵਾਸਤੇ ਵੱਖਰਾ ਹੋ ਗਿਆ ਆ ਭਰਾਜ ਨੇ ਉਥੇ ਮੈਂ ਧਰਨੇ ਤੇ ਜਾ ਰਿਹਾ ਹਾਂ ਸੰਗਰੂਰ 12 ਵਜੇ 12:30 ਪਹੁੰਚਣਾ ਮੈਂ ਉਹ ਪ੍ਰਸ਼ਤਾਚਾਰ ਕਰਨ ਐਮਐਲਏ ਇਹਨਾਂ ਦੇ ਉਹਦੇ ਤੇ ਕੋਈ ਕਾਨੂੰਨ ਕੋਈ ਲਾਅ ਲਾਗੂ ਨਹੀਂਗਾ ਉਲਟਾ ਉਹ ਡਰਾ ਰਹੀ ਆ ਕਿ ਮਨਜੀਤ ਸਿੰਘ ਕਾਕਾ ਪੁੱਛਣਾ ਚਾਹੁੰਦੀ ਕਿ ਤੇਰੇ ਕੋਲ 30 ਲੱਖ ਰੁਪਏ ਕਿੱਥੋਂ ਆਇਆ ਉਹਦਾ ਪੀਐਮ ਵਿੱਚ ਖੜਾ ਜਿਹੜਾ ਕੋਈ ਗੁਰਪ੍ਰੀਤ ਕੇ ਕੌਣ ਸੀ ਮੁੰਡਾ ਪਹਿਲੇ ਮੈਂ ਜ਼ਿਆਦਾ ਸਬੂਤ ਕੀ ਹੋ ਸਕਦਾ ਜਿਹੜਾ 24 ਘੰਟੇ ਐਮਐਲਏ ਦੇ ਨਾਲ ਰਹਿੰਦਾ ਵਾ ਉਹ ਤੋਂ 30 ਲੱਖ ਰੁਪਏ ਵਾਪਸ ਕਰਨਾ ਲੇਕਿਨ ਪਰਾਜ ਦੇ ਉੱਤੇ ਕੋਈ ਐਕਸ਼ਨ ਨਹੀਂਗਾ ਆ ਕੱਲ ਇੱਕ ਵੀਡੀਓ ਆਈ ਆ ਇੱਕ ਅਮਰਤ ਧਾਰੀ ਗੁਰਸਿੱਖ ਜੀ ਬਿਜਲੀ ਬੋਰਡ ਦੇ ਨੂੰ ਉਹਦੀ ਪੱਗ ਲਾ ਦਿੱਤੀ ਆ ਮਨਜਿੰਦਰ ਸਿੰਘ ਤਰਨਤਾਰਨ ਦਾ ਖਡੂਰ ਸਾਹਿਬ ਤੋਂ ਐਮ ਐਲ ਏ ਆ ਉਹਦੇ ਸੱਕੇ ਸਾਲੇ ਨੇ ਕੋਈ ਗੋਰਾ ਗਾਰਾ ਹੈ ਕੋਈ ਸਰਪੰਚਾ ਪਿੰਡ ਦਾ ਉਹਦੀ ਪੱਗ ਲਾ ਦਿੱਤੀ ਉਹਦੇ ਚਪੇੜਾਂ ਮਾਰੀਆਂ ਉਹਦੀ ਅੱਖ ਫੱਟੜ ਕਰ ਦਿੱਤੀ ਆ ਲੇਕਿਨ ਉਹਦੇ ਕੋਈ ਐਫ ਆਈ ਆਰ ਨਹੀਂ ਹੋਵੇਗੀ ਕਟਾਰੂ ਚੱਕ ਕਟਾਰੂ ਚੱਕ ਉਹਨੇ ਕੀ ਅਪਰਾਧ ਕੀਤਾ ਸੀ ਉਹਦੀ ਵੀਡੀਓ ਅੱਜ ਵੀ ਗਵਰਨਰ ਤੋਂ ਤਸਦੀਕ ਸੁਦਾ ਫੋਰੈਂਸਿਕ ਲੈਬ ਤੋਂ ਉਹਦੇ ਤੇ ਕੋਈ ਐਕਸ਼ਨ ਨਹੀਂਗਾ ਫੌਜਾ ਸਿੰਘ ਸਰਾਦੀ ਤੇ ਕੋਈ ਐਕਸ਼ਨ ਨਹੀਂਗਾ ਡਾਕਟਰ ਵਿਜੇ ਸਿੰਘਲਾ ਨੂੰ ਦੇ ਖਿਲਾਫ ਪਰਚਾ ਦਰਜ ਕਰਕੇ ਅੰਦਰ ਕਰਤਾ ਬਿਠਾਉਂਦੇ ਹਲਕਾ ਇੰਚਾਰਜ ਮਾਨਸਾ ਦਾ ਹਲੇ ਵੀ ਉਹੀ ਆ ਵਰਤਮਾਨ ਸੀਐਮ ਦੇ ਨਾਲ ਰੋਜ਼ ਬੈਠਦਾ ਸਰਬਜੀਤ ਕੌਰ ਮਾਨੁਕੇ ਨੇ ਇੱਕ ਨਜਾਇਜ਼ ਐਨਆਰਆਈ ਦੇ ਘਰ ਤੇ ਕਬਜ਼ਾ ਕੀਤਾ ਘਰ ਤਾਂ ਅਸੀਂ ਛਡਾਲਿਆ ਛੱਤਰ ਦੇ ਨਾਲ ਜਿਹਨੂੰ ਕਹਿੰਦੇ ਪੰਜਾਬੀ ਚ ਲੇਕਿਨ ਉਹਦੇ ਤੇ ਕੋਈ ਐਕਸ਼ਨ ਨਹੀਂ ਕੀਤਾ ਸੋ ਮਤਲਬ ਹੁਣ ਦੋ ਕਾਨੂੰਨ ਹੋ ਗਏ ਪੰਜਾਬ ਦੇ ਵਿੱਚ ਇਕਾ ਖੋਤੀ ਆਮ ਆਦਮੀ ਪਾਰਟੀ ਆਸਤੇ ਸਪੈਸ਼ਲ ਲਾਅ ਕਿ ਇਹਨਾਂ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋ ਸਕਦਾ ਪਾਵਾ ਬੰਦਾ ਕਤਲ ਕਰ ਦੇਣ ਪੰਜਾਬ ਦੇ ਵਿੱਚ ਤੇ ਇੱਕ ਕਾਨੂੰਨ ਹੈ ਆਪੋਜੀਸ਼ਨ ਵਾਸਤੇ ਕਿਸਾਨਾਂ ਵਾਸਤੇ ਜਿਸ ਢੰਗ ਦੇ ਨਾਲ ਕੱਲ 350 ਤੋਂ ਉੱਤੇ ਫੜੋ ਫੜਾਈ ਕੀਤੀ ਆ ਉਹਦੀ ਸਖਤ ਸ਼ਬਦਾਂ ਜਿਨ ਦਿੰਦਿਆ ਕਰਦਾ ਵਾਂ ਪੰਜਾਬ ਅੱਜ ਇੱਕ ਪੁਲਿਸ ਸਟੇਟ ਮੈਂ ਕੱਲ ਵੀ ਕਹਿਆ ਸੀ ਦੁਬਾਰਾ ਕਹਿੰਦਾ ਵਾਂ ਆ ਇੱਥੇ ਕੋਈ ਸੰਵਿਧਾਨ ਦਾ ਰਾਜ ਨਹੀਂਗਾ ਹੁਣ ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਨਹੀਂਗਾ ਪੰਜਾਬ ਦਾ ਬੀਜੀਪੀ ਦਾ ਉਹਨੇ ਰੋਲ ਅਖਤਿਆਰ ਕਰ ਲਿਆ ਬਾ ਭਗਵੰਤ ਸਿੰਘ ਮਾਨ ਡਾਇਰੈਕਟਰ ਜਨਰਲ ਆਫ ਪੰਜਾਬ ਪੁਲਿਸ ਇੱਕ ਡਿਕਟੇਟਰ ਬਣ ਕੇ ਪੰਜਾਬ ਦੇ ਲੋਕਾਂ ਨੂੰ ਠੰਮਕਾਰਿਆ ਡਰਾ ਰਿਹਾ ਖਬਰਦਾਰ ਜੱਤਾਂ ਦਾ ਲੈ ਉਹ ਆਪ ਅੰਦੋਲਨ ਚੋਂ ਨਿਕਲੀ ਪਾਰਟੀ ਆ ਤੇ ਕਿਸਾਨਾਂ ਨੂੰ ਜਿਹੜੇ ਹਕੂਕ ਦੀ ਗੱਲ ਕਰਦੇ ਆ ਜਿਹੜੇ ਸ਼ਾਂਤਮਈ 3 ਸਾਲ ਬੈਠੇ ਰਹੇ ਦਿੱਲੀ ਇੱਕ ਚ ਰੀਡ ਵੀ ਨਹੀਂ ਕਿਸੇ ਦੇ ਆਉਣ ਦਿੱਤੀ ਸਵਾ ਸਾਲ ਬੈਠੇ ਰਹੇ ਸੋਰੀ ਦਿੱਲੀ ਆਪਣਾ ਬੰਦਾ ਤਾਂ ਮਰਵਾ ਲਿਆ ਉਹਨਾਂ ਨੇ 6-700 ਲੇਕਿਨ ਕਿਸੇ ਗਵਰਨਮੈਂਟ ਪ੍ਰਾਪਰਟੀ ਨੂੰ ਕੋਈ ਅ ਕੋਈ ਚੀ ਨੀਟ ਨਹੀਂ ਹੋਣ ਦਿੱਤੀ ਕੋ ਨੁਕਸਾਨ ਨਹੀਂ ਹੋਣ ਦਿੱਤਾ ਔਰ ਬੀਜੇਪੀ ਮੈਂ ਸਮਝਦਾ ਆਪਣੇ ਉਲਟ ਪਾਰਟੀ ਆ 100% ਲੇਕਿਨ ਘੱਟੋ ਘਾਟ ਉਹਨਾਂ ਨੇ ਉਹਨਾਂ ਨੂੰ ਬੰਨ੍ਹਦਾ ਦਿੱਤਾ ਨਾ ਉੱਥੇ ਤੁਹਾਡੇ ਦੇ ਉੱਤੇ ਪ੍ਰੋਟੈਸਟ ਕਰਨ ਦਾ ਰਾਈਟ ਤਾਂ ਦਿੱਤਾ ਨਾ ਬੀਜੇਪੀ ਗਵਰਨਮੈਂਟ ਨੇ ਇਹ ਤਾਂ ਪ੍ਰੋਟੈਸਟ ਕਰਨ ਦਾ ਰਾਈਟ ਵੀ ਖੋਹ ਲਿਆ ਵਾ ਮਤਲਬ ਜਿਹੜਾ ਸਾਡਾ ਇੱਕ ਕਨਸਟੀਟਿਊਸ਼ਨ ਅਧਿਕਾਰ ਆ ਕਿ ਅਸੀਂ ਫ੍ਰੀडम ਆਫ ਐਕਸਪ੍ਰੈਸ਼ਨ ਐਂਡ ਰਾਈਟ ਟੂ ਸਪੀਕ ਇਹ ਸਾਡਾ ਕਨਸਟੀਟਿਊਸ਼ਨ ਦਾ ਫੰਡਮੈਂਟਲ ਰਾਈਟ ਆ ਉਸ ਦੇ ਤਹਿਤ ਪੀਸਫੁੱਲ ਪ੍ਰੋਟੈਸਟ ਕਰਨਾ ਵੀ ਸਾਡਾ ਰਾਈਟ ਆ ਪਰ ਭਗਵਾਨਤਮਾਨ ਕਹਿੰ ਕਿ ਕਿਸੇ ਨੂੰ ਪ੍ਰੋਟੈਸਟ ਨਹੀਂ ਕਰਦਾ ਹੰਕਾਰ ਦੇਖੋ ਤੁਸੀਂ ਹੰਕਾਰ ਦੇਖੋ ਕਿ ਜਲਦੀ ਹੋਈ ਕਿਸਾਨਾਂ ਦੀ ਮੀਟਿੰਗ ਸ਼ਾਮ ਨੂੰ ਉੱਠ ਕੇ ਭੱਜ ਗਿਆ ਲੋਕੀ ਦਾ ਸ਼ੁਗਲੇ ਕਰਦੇ ਕਿ ਤਲਬ ਉਠਰੀ ਸੀ ਅੰਦਰੋਂ ਕਿ ਕਿਸੇ ਤਰੀਕੇ ਨਾਲ ਹੁਣ ਮੇਰਾ ਟਾਈਮ ਹੋ ਗਿਆ ਮੀਟਿੰਗ ਜਾਵੇ ਟੱਠੇ ਖੂਚ ਮੈਂ ਆਪਣਾ ਜਿਗਾੜ ਜਿਹੜਾ ਕਰਨਾ ਕਰਕੇ ਪਾਸੇ ਜਾਵਾਂ ਇੰਦਾ ਦੇ ਹੰਕਾਰੀ ਬੰਦੇ ਨੂੰ ਪੰਜਾਬ ਦੇ ਬਹਾਦਰ ਲੋਕਾਂ ਨੂੰ ਮੇਰੀ ਅਪੀਲ ਆ ਕਿ ਪੂਰਾ ਮੂੰਹ ਤੋੜ ਜਵਾਬ ਦੇਣਾ ਡਰਨਾ ਨਹੀਂਗਾ ਕਿੰਨੇ ਪਰਚੇ ਕਰ ਲੂ ਕਿੰਨਿਆਂ ਦੇ ਕਰ ਲੂਗਾ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਨੇ ਮੈਨੂੰ 4-5 ਮਹੀਨੇ ਜੇਲ੍ਹ ਚ ਰੱਖਿਆ ਕਿ ਇਸ ਦੇ ਨਾਲ ਮੈਂ ਪਿੱਛੇ ਹਟ ਗਿਆ ਵਾ ਯਾਰ ਮੈਂ ਪਿੱਛੇ ਹਟ ਸਕਦਾ ਵਾ ਕਦਾ ਚਟ ਨੈਵਰ ਔਰ ਸਾਡੀ ਲੜਾਈ ਜਾਰੀ ਰਹੇਗੀ ਮੈਂ ਅੱਜ ਵੀ ਉਹ ਧਰਨੇ ਤੇ ਪਹੁੰਚ ਰਿਹਾ ਉੱਥੇ ਮੈਂ ਆਪਣੀ ਗੱਲ ਰੱਖਾਂਗਾ ਔਰ ਮੈਂ ਭਗਵੰਤ ਪਾਣ ਦੀ ਸਰਕਾਰ ਦੀ ਨੁਕਤਾਚਿੰਨੀ ਸਖਤ ਸ਼ਬਦਾਂ ਜਿਨ ਕੀਤੀ ਕਰਦਾ ਔਰ ਕਹਿੰਦਾ ਕਿ ਤੁਰੰਤ ਹਾਊਸ ਅਰੈਸਟ ਜਿਹੜੇ ਕੀਤੇ ਨੇ ਕਿਸਾਨ ਆਗੂ ਉਹਨਾਂ ਨੂੰ ਰਿਹਾ ਕੀਤਾ ਜਾਵੇ ਉਹਨਾਂ ਨੂੰ ਚੰਡੀਗੜ੍ਹ ਆਉਣ ਦੀ ਆਗਿਆ ਦਿੱਤੀ ਜਾਵੇ ਉਹ ਪ੍ਰੋਟੈਸਟ ਕਰਨ ਬੈਠਣ ਤੁਸੀਂ ਤਾਂ ਬੀਜੇਪੀ ਨਾਲੋਂ ਵੀ ਜ਼ਿਆਦਾ ਤਾਨਾਸ਼ਾਹ ਨਿਕਲੇ ਹੋ ਔਰ ਬੀਜੇਪੀ ਦਾ ਸੇਮ ਸਟ੍ਰੈਟਜੀ ਸੇਮ ਆ ਬੀਜੇਪੀ ਨੇ ਅਗਰ ਸਿੱਖਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਤੇ ਭਗਵੰਤ ਮਾਨ ਨੇ ਐਨਐਸਏ ਲਾ ਕੇ ਸਾਡੇ ਭਾਈ ਅਮਰਿਤਪਾਲ ਸਿੰਘ ਉਹਨਾਂ ਨੂੰ ਪਿਛਲੇ 2 ਸਾਲ ਤੋਂ ਉੱਤੇ ਦਾ ਉੱਥੇ ਕੈਦ ਕੀਤਾ ਹੋਇਆ ਕੈਦ ਜਿੱਦਾਂ ਮੁਗਲ ਕਰਦੇ ਸੀਗੇ। ਔਰ ਜੇ ਭਾਜਪਾ ਕਿਸਾਨਾਂ ਦੇ ਉਲਟ ਚੱਲਦੀ ਆ ਤੇ ਭਗਵੰਤ ਮਾਨ ਅੱਜ ਤਾਂ ਉਹਨੇ ਫਰੰਟ ਹੀ ਖੋਲ ਦਿੱਤਾ ਨਾ। ਸਾਡੇ ਕਿਸਾਨਾਂ ਨੂੰ ਦੇਖੋ ਅਮਿੰਦਰ ਸਿੰਘ ਆਪਾਂ 100 ਵਾਰੀ ਮਾੜਾ ਕਹੀਏ ਕੈਪਟਨ ਅਮਿੰਦਰ ਸਿੰਘ ਸਰਕਾਰ 'ਚ। ਲੇਕਿਨ ਉਹਦੀ ਸਰਕਾਰ ਦੇ ਵਿੱਚ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਕਿਸੇ ਨੇ ਇੱਕ ਡੰਡਾ ਵੀ ਨਹੀਂ ਮਾਰਿਆ, ਇੱਕ ਛਰੀਟ ਵੀ ਨਹੀਂ ਹਵਾ ਦਿੱਤੀ ਔਰ ਕਿਸਾਨਾਂ ਨੂੰ ਇੱਕ ਕਿਸਮ ਦਾ ਆਗਿਆ ਦਿੱਤੀ ਕਿ ਤੁਸੀਂ ਜਾ ਕੇ ਦਿੱਲੀ ਬੈਠ ਸਕਦੇ ਹੋ ਸਾਰੇ ਪੰਜਾਬ ਦੇ ਵਿੱਚੋਂ ਲੇਕਿਨ ਇਸ ਨੇ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਇਹਦਾ ਮਤਲਬ ਕਿ ਇਹ ਭਾਜਪੀ ਦੇ ਕਹਿਣ ਦੇ ਉੱਤੇ ਅੱਜ ਪੰਜਾਬ ਦੀ ਆਵਾਜ਼ ਨੂੰ ਕੁਚਲਣ ਤੇ ਦਬਾਉਣ ਵਿੱਚ ਆਇਆ ਹੋਇਆ ਮੈਂ ਤਾਂ ਇਹੀ ਐਕਸਪੈਕਟ ਕਰਦਾ ਇਹੀ ਉਮੀਦ ਕਰਦਾ ਕਿ ਪੰਜਾਬ ਦੇ ਲੋਕੀ ਜੇ ਮੁਗਲਾਂ ਤੋਂ ਅਬਦਾਲੀਆਂ ਤੋਂ ਦੁਰਾਨੀਆਂ ਤੋਂ ਨਹੀਂ ਡਰੇ ਤੇ ਅੰਗਰੇਜ਼ਾਂ ਤੋਂ ਨਹੀਂ ਡਰੇ ਤੇ ਫਿਰ ਆ ਜਿਹੜਾ ਇੱਕ ਫਰਜ਼ੀ ਇਨਕਲਾਬ ਕਹਿਣ ਵਾਲੇ ਜਿਹੜੇ ਹਨ ਲੋਕ ਜਿਹੜੇ ਪੰਜਾਬ ਦੇ ਸਰਮਾਏ ਨੂੰ ਲੁੱਟ ਰਹੇ ਨੇ ਔਰ ਕੇਜਰੀਵਾਲ ਤੇ 34-35 ਗੱਡੀਆਂ ਕਿਹੜੇ ਆਧਾਰ ਦੇ ਉੱਤੇ ਲੈ ਕੇ ਆਏ ਇਹ ਭਗਵੰਤਪਾਣ ਨੂੰ ਲੋਕਾਂ ਨੂੰ ਜਵਾਬ ਦੇਣਾ ਤਾਂ ਇਹਦਾ ਤੇ ਉਹਨਾਂ ਦੀ ਰਿਹਾਈ ਕਰਕੇ ਔਰ ਪੀਸਫੁਲ ਪ੍ਰੋਟੈਸਟ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਗਰ ਗੱਲਾਂ ਠੀਕ ਲੱਗਦੀਆਂ ਨੇ ਤਾਂ ਜ਼ਰੂਰ ਇਸ ਨੂੰ ਮੈਕਸਮ ਸ਼ੇਅਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ